ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਇਹ ਸ਼ਹਿਰ ਕੋਟਕਪੂਰਾ, ਕੋਟਕਪੂਰਾ ਸ਼ਹਿਰ ਦੇ ਵਿੱਚੋਂ ਮੁਹੱਲਾ ਪ੍ਰੇਮ ਨਗਰ ਜਿੱਥੇ ਵੀਡੀਓ ਬਣਾ ਰਹੇ ਹਾਂ ਦੋਸਤੋ। ਜਗਨਨਾਥ ਦੇ ਭੱਠੇ ਨੂੰ ਸੜਕ ਜਾਂਦੀ ਹੈ, ਉਸ ਸੜਕ ਦੇ ਉੱਤੇ ਇਹ ਘਰ ਆਉਂਦਾ ਤੇ ਬਾਈ ਹੋਰੀ ਵਪਾਰ ਕਰਦੇ ਆ, ਵਪਾਰ ਦਾ ਇਹਨਾਂ ਦਾ ਕੰਮ ਹੈ। ਅੱਜ ਦੀ ਵੀਡੀਓ ਦੋ ਝੋਟੀਆਂ ਦੀ ਹੈ। ਇੱਕ ਝੋਟੀ ਗੱਭਣ, ਬੜਾ ਚੰਗਾ ਹਵਾਨਾ ਤਿਆਰ ਇਹਦਾ, ਜਦੋਂ ਤੁਰੂਗੀ ਤੁਹਾਨੂੰ ਦਿਸੂਗਾ। ਵੈਸੇ ਹੁਣ ਵੀ ਰੋਕਸ ਤੁਹਾਨੂੰ ਇਹਦਾ ਸਮਝ ਚ ਆਉਂਦਾ ਹੋਣਾ। ਦੋਨੇ ਹੀ ਸੋਹਣੇ ਸੁਨੱਖੇ ਸਿੰਗਾਂ ਦੀਆਂ ਤੇ ਇੱਕ ਝੋਟੀ ਇੱਧਰਲੀ ਜਿਹੜੀ ਇਹ ਤਾਜੀ ਸੂਈ ਵੀ, ਇਹਦਾ ਬੱਚਾ ਇਸ ਸਾਈਡ ਤੇ ਹੈ। ਸੋ ਤੁਸੀਂ ਜਿਹੜਾ ਮਰਜ਼ੀ ਨਗ ਖਰੀਦ ਲਿਓ, ਤਸੱਲੀ ਤੁਸੀਂ ਕਰਨੀ ਹੈ, ਫਾਈਨਲ ਪਸ਼ੂ ਆਪ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ। ਸੋ ਆਪਾਂ ਸ਼ੁਰੂਆਤ ਸੂਈ ਸਵਾਈ ਝੋਟੀ ਤੋਂ ਕਰਾਂਗੇ ਤੇ ਲਾਸਟ ਉੱਤੇ ਤੁਹਾਨੂੰ ਗੱਭਣ ਦਿਖਾਵਾਂਗੇ। ਸੋ ਆਓ ਜਾਣਕਾਰੀ ਲਈਏ, ਫਿਰ ਖੋਲਾਂਗੇ। ਪਵਨਦੀਪ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਵਨਦੀਪ, ਦੋ ਝੋਟੀਆਂ ਹੈ।
ਹਾਂਜੀ।
ਪਹਿਲੇ ਨੰਬਰ ਤੇ ਜਿਹੜੀ ਸੂਈ ਸਵਾਈ ਝੋਟੀ, ਕਿੰਨਵਾਂ ਸੂਆ?
ਇਹ ਪਹਿਲਾ ਸੂਆ, ਮੂੰਹੋਂ ਚਾਰ ਦੰਦ ਆ ਜੀ। ਹਾਂਜੀ।
ਕਿੰਨੇ ਦਿਨ ਹੋ ਗਏ ਅੱਜ ਸੂਈ ਨੂੰ?
ਇਹਨੂੰ 10-11 ਦਿਨ ਹੋ ਗਏ ਜੀ।
ਕਿੰਨਾ ਦੁੱਧ ਹੋਊਗਾ ਹੁਣ?
ਦੁੱਧ 9 ਕਿਲੋ। ਹਜੇ ਮੇਰੇ ਕੋਲ ਜੀ ਨਹੀਂ ਲਾਇਆ ਨੇ, ਆ ਕੇ ਕੱਲ੍ਹ ਹੀ ਆਈ ਆ, ਘਰੇ ਜਾਂਦੀ ਹੈ ਹਜੇ, ਘਰ ਦੀ ਝੋਟੀ ਸੀ ਉਹਨਾਂ ਦੀ।
ਠੀਕ ਠੀਕ ਹੈ, ਠੀਕ ਹੈ, ਓਕੇ।
ਹਾਂਜੀ ਹਾਂਜੀ।
ਅੱਛਾ, ਇਹਦਾ ਰੇਟ ਕੀ ਰਹਿਣਾ ਪਵਨਦੀਪ?
ਇਹਦਾ ਮੁੱਲ ਲੱਖ ਰੁਪਈਆ ਜੀ।
1 ਲੱਖ ਰੁਪਏ। ਠੀਕ ਹੈ।
ਹਾਂਜੀ, ਬਾਕੀ ਮਾਨਤਾਨ ਕਰ।
ਸੋ ਦੋਸਤੋ, ਅਗਾੜੀ ਚੰਗੀ ਦਿਸਦੀ ਹੈ, ਬਾਕੀ ਥਣ ਦਾ ਸਾਈਜ਼ ਤਾਂ ਹਜੇ ਥੋੜੇ ਦਿਨਾਂ ਦੀ ਸੂਈ ਝੋਟੀ।
ਹਾਂ, ਬਹੁਤ ਵਧੀਆ ਕੱਢਦੀ, ਬੱਚਾ ਲਾ ਕੇ ਵਿਖਾ ਦਿੰਦੇ ਜੀ।
ਠੀਕ ਹੈ। ਸੋ ਪਸਮਾ ਕੇ ਬਾਈ ਕਹਿੰਦਾ ਬੱਚਾ ਲਾ ਕੇ ਦਿਖਾ ਦਿਆਂਗੇ। ਥਣ ਬਹੁਤ ਚੰਗਾ ਕੱਢਦੀ ਝੋਟੀ। 1 ਲੱਖ ਰੁਪਇਆ ਡਿਮਾਂਡ ਹੈ। ਸੋਹਣੀ ਹੈ ਹਰੇਕ ਪੱਖ ਤੋਂ, ਥਣ ਹਵਾਨੇ ਦੀ ਵੀ, ਢਾਂਚੇ ਦੀ ਵੀ, ਸਿੰਗ ਬਿਲਕੁਲ ਕੁੰਡਾ।
ਇਹਦੇ ਸੀਮਨ ਦੀ ਡਿਟੇਲ ਵੀ ਆਪਣੀ ਇਹਦੀ ਵੀ ਤੇ ਇਹਦੇ ਕੱਟੇ ਦੀ ਵੀ ਦੋਵਾਂ ਦੀ ਹੈਗੀ, ਜਿਹੜਾ ਕੋਈ ਲਊਗਾ ਉਹਨੂੰ ਆਪਾਂ ਦੱਸਾਂਗੇ।
ਠੀਕ ਹੈ, ਓਕੇ। ਸੋ ਬਾਈ ਕਹਿੰਦਾ ਵੀ ਇਹ ਪਤਾ ਹੈ ਵੀ ਇਹ ਕਿਹੜੇ ਬੁੱਲ ਦੀ ਧੀ ਹੈ ਤੇ ਇਹਦੀ ਕੱਟੇ ਦੀ ਵੀ ਡਿਟੇਲ ਪਤਾ ਵੀ ਕਿਹੜੇ ਸੀਮਨ ਦੀ ਹੈ।
ਪਿਓਰ ਜੈਡ ਬਲੈਕ।
ਸੋ ਜੈਡ ਬਲੈਕ ਹੀ ਹੈ ਦੋਸਤੋ ਇਹ, ਸਿੰਗ ਬਿਲਕੁਲ ਕੁੰਡਾ ਛੋਟਾ, ਅਗਾੜੀ ਤੁਸੀਂ ਦੇਖ ਲਿਓ ਜੀ, ਬਾਕੀ ਢਾਂਚਾ ਤੁਹਾਡੇ ਸਾਹਮਣੇ। ਸੋ ਇਹਦੇ ਨਾਲ ਬੱਚਾ ਮੇਲ ਕਾਫ ਹੈ, ਕੱਟੇ ਨੂੰ ਇਹਨੇ ਜਨਮ ਦਿੱਤਾ ਹੈ। ਸੂਆ ਪਹਿਲਾ ਸੂਈ ਵੀ ਹੈ, ਥੋੜੇ ਦਿਨਾਂ ਦੀ ਸੂਈ ਇਹ ਝੋਟੀ ਅਗਲੇ ਸੂਏ ਦੇ ਵਿੱਚ ਪੂਰੀ ਨਿਖਰਨੀ ਹੈ, ਕਿਉਂਕਿ ਦੂਜੇ ਸੂਏ 'ਚ ਤੀਜੇ ਸੂਏ 'ਚ ਮੱਝ ਬਣਦੀ ਹੈ ਇੱਕ। ਪਹਿਲੇ ਸੂਏ ਝੋਟੀ ਦਾ ਢਾਂਚਾ ਜਿਹੜਾ ਹੋਰ ਤਰ੍ਹਾਂ ਦਾ ਹੁੰਦਾ। ਪਵਨਦੀਪ, ਮਾੜਾ ਜਿਹਾ ਇਹਨੂੰ ਧੱਕੀ ਬਈ, ਪੈਰ ਖੋਲ ਜੂਗੀ, ਪੂਛ ਫੜ ਕੇ। ਹਾਂ, ਸੋ ਹਵਾਨੇ ਦਾ ਰੁੱਖ ਸੋਹਣਾ ਦੱਸੋ ਝੋਟੀ ਦਾ। ਠੀਕ ਹੈ, ਓਕੇ। ਸੋ ਇਹ ਤੋਂ ਬਿਨਾਂ ਦੋਸਤੋ ਇੱਕ ਹੋਰ ਤੁਹਾਨੂੰ ਝੋਟੀ ਦਿਖਾਉਣੀ ਜਿਹੜੀ ਗੱਭਣ ਖੜੀ ਹੈ। ਇਹਦਾ ਵੀ ਹਵਾਨਾ ਦੇਖ ਲਓ, ਹੁਣ ਇਹ ਸੋਹਣੀ ਖੜੀ ਹੈ, ਬਾਅਦ ਚ ਤੈਨੂੰ ਤੋਰਾਂਗੇ। ਚੰਗਾ ਹਵਾਨਾ ਤਿਆਰ ਕਰਦੀ ਆਉਂਦੀ ਕਰਮਾਂ ਵਾਲੀ, ਬਾਕੀ ਢਾਂਚਾ ਤੁਹਾਡੇ ਸਾਹਮਣੇ ਹੈ। ਪਵਨਦੀਪ, ਇਹਦਾ ਸੂਆ ਕਿੰਨਵਾਂ ਬਾਈ?
ਇਹ ਵੀ ਪਲੂਣ ਆ ਜੀ।
ਠੀਕ ਹੈ, ਇਹਦਾ ਕਿੰਨਾ ਟਾਈਮ ਬਾਕੀ ਹੈ?
ਇਹ ਵੇਖੋ ਜੀ, 2-4 ਦਿਨ ਕੱਢ ਜੇ ਤਾਂ ਹੋ ਸਕਦਾ ਕੱਢ ਜੇ, ਬਾਕੀ ਪਤਾ ਕੋਈ ਨਹੀਂ।
ਠੀਕ ਹੈ।
ਹਾਂਜੀ।
ਅੱਛਾ, ਇਹਦੀ ਡਿਮਾਂਡ ਕੀ ਰਹੂਗੀ?
ਇਹਦਾ ਜੀ ਆਪਾਂ ਡਿਮਾਂਡ ਜਿੰਨੀ ਮਰਜ਼ੀ ਕਰੀਏ, 1.10 ਦੀ ਝੋਟੀ ਦੇਵਾਂਗੇ, ਮੂੰਹ ਦੋ ਦੰਦ ਹੈ।
ਦੋ ਦੰਦ। ਠੀਕ ਹੈ।
ਹਾਂਜੀ।
ਸੋ ਦੋਸਤੋ, ਮੂੰਹੋਂ ਬਾਈ ਕਹਿੰਦਾ ਦੋ ਦੰਦ ਹੈ ਤੇ 1,10,000 ਦੀ ਇਹ ਮਿਲੂਗੀ। ਹਵਾਨਾ ਚੰਗਾ ਇਹਦਾ, ਪੂਰਾ ਫਿਕਸ ਜਿਹਾ ਹਵਾਨਾ ਤਿਆਰ ਚੰਗਾ ਕਰਿਆ।
ਇਹ ਅੱਜ ਹੀ ਆਈ ਹੈ ਜੀ, ਹੋ ਸਕਦਾ ਕੱਢ ਜੇ ਦਿਨ ਤੇ ਜਾਂ ਦੋਵਾਂ ਘੰਟੇ ਪਹਿਲਾਂ ਸੂ ਸਕਦੀ ਹੈ।
ਠੀਕ ਹੈ, ਠੀਕ ਹੈ। ਸੋ ਦੋਸਤੋ,
ਬਾਕੀ ਤਿਆਰੀ ਫੁੱਲ ਆ ਝੋਟੀ, ਸੂਬੇ ਦਾ
ਸੋ ਤਿਆਰੀ ਅੱਜ ਵੀ ਫੁੱਲ ਆ, ਪਰ ਹੋ ਸਕਦਾ ਵੀ ਇਹ 2 ਦਿਨ ਲੈ ਵੀ ਜਾਵੇ ਝੋਟੀ।
ਮੂੰਹ ਪਿਓਰ ਦੋ ਦੰਦ ਕਰਕੇ ਵੇਖ ਲਓ।
ਠੀਕ ਹੈ, ਸੋ ਮੂੰਹ ਦੋ ਦੰਦ ਹੈ। ਸੋ ਇਹ ਝੋਟੀ ਦੱਸੋ ਦੋ ਦੰਦ, ਪਹਿਲਾ ਸੂਆ। ਦੂਜੀ ਝੋਟੀ ਦਾ ਬੱਚਾ ਲਾ ਕੇ ਆਪਾਂ ਹਵਾਨਾ ਤੁਹਾਨੂੰ ਥਣ ਜਿਹੜੇ ਉਹ ਦਿਖਾਉਣੇ ਆ, ਤੋਰਾਂਗੇ ਵੀ ਦੁਬਾਰਾ ਫਿਰ ਉਸ ਝੋਟੀ ਨੂੰ। ਇਹ ਵੀ ਸੋਹਣੀ ਝੋਟੀ ਦੋਸਤੋ, ਦੋਨੇ ਹੀ ਝੋਟੀਆਂ ਸੋਹਣੀਆਂ, ਸੋਹਣੇ ਸਿੰਗਾਂ ਦੀਆਂ, ਪਹਿਲਾ ਸੂਆ, ਦੰਦਾਂ ਦੇ ਵਿੱਚ ਹੈ। ਇਹਦੀ ਵੀ ਅਗਾੜੀ ਬੜੀ ਚੰਗੀ ਹੈ, ਇਹਨੇ ਜਿਹੜਾ ਰੁੱਖ ਬਣਾਇਆ ਦੱਸੋ। ਬਾਕੀ ਤਿਆਰ ਹੋਣ ਵੀ ਚੰਗੀ ਹੈ ਤੇ ਹਜੇ ਦਿਨ ਜੇ ਲੈ ਗਈ ਤੇ ਇਹਨੇ ਹੋਰ ਚੰਗੀ ਭਰ ਜਾਣਾ। ਸੋ ਦੂਜੀ ਝੋਟੀ ਦਾ ਬੱਚਾ ਬਾਈ ਨੇ ਛੱਡ ਲਿਆ, ਇਹਦਾ ਪਸਮਾ ਤੁਹਾਨੂੰ ਦਿਖਾ ਦਿਆਂਗੇ ਵੀ ਇਹ ਕਿੱਦਾਂ ਦਾ ਕਰਦੀ ਹੈ। ਇਸ ਝੋਟੀ ਦਾ ਹਵਾਨਾ ਤੁਸੀਂ ਇਹਦੀ, ਇੱਕ ਮਿੰਟ, ਇੱਕ ਮਿੰਟ ਬਈ। ਸੋ ਇਧਰੋਂ ਤੁਸੀਂ ਪਿੱਛੋਂ ਹਵਾਨਾ ਦੇਖੋ, ਵੈਸੇ ਮੈਂ ਤੁਹਾਨੂੰ ਇਹਦੀ ਅਗਾੜੀ ਵੀ ਦਿਖਾਉਣੀ ਸੀ ਹਵਾਨੇ ਦੀ, ਇਧਰੋਂ ਤੁਸੀਂ ਦੇਖ ਸਕਦੇ ਹੋ। ਰੁੱਖ ਚੰਗਾ ਦੋਸਤੋ ਅਗਲੇ ਪਾਸੇ ਨੂੰ ਵੀ। ਬਾਕੀ ਜਿਹੜੀ ਦੂਜੀ ਝੋਟੀ ਹੈ, ਇਹਦਾ ਆਪਾਂ ਪਸਮਾ ਤੁਹਾਨੂੰ ਦਿਖਾਉਣੇ ਆ ਵੀ ਥਣ ਇਹ ਕਿੱਦਾਂ ਦਾ ਕੱਢਦੀ ਹੈ। ਸੋ ਦੋਸਤੋ ਪਸਮਾ ਕੰਪਲੀਟ ਹੈ, ਥਣ ਸੋਹਣਾ ਕੱਢਿਆ ਝੋਟੀ ਨੇ। ਹਜੇ ਜਿਵੇਂ ਜਿਵੇਂ ਇਹਦੀ ਚੁਆਈ ਹੋਣੀ ਹੈ, ਇਹਨੇ ਨਿਖਰਨਾ ਹੈ, ਕਿਉਂਕਿ ਪਹਿਲਣ ਝੋਟੀਆਂ 30 30 35 35 ਦਿਨ ਲੈ ਜਾਂਦੀਆਂ, ਪੂਰਾ ਹਵਾਨਾ ਨਖੇਰਦੀਆਂ।
ਚੋਣ ਬਹੁਤ ਮੋਟਾ ਲੱਗਿਆ ਬਈ ਧਾਰਾਂ ਧਾਰਾਂ।
ਠੀਕ ਹੈ, ਚੁਆਈ ਪੋਲੀ ਹੈ, ਬਾਕੀ ਤੁਸੀਂ ਚੋ ਕੇ ਦੇਖ ਲਓਗੇ।
ਬਹੁਤ ਆ, ਜਿੱਥੇ ਭੈਣ ਕੱਢ ਗਈ ਤੇ ਕੱਢ ਗਈ।
ਸਹੀ। ਸੋ ਹੁਣ ਪਸਮਾ ਦੇ ਵਿੱਚ ਹੋਰ ਹਵਾਨਾ ਨਖੇਰ ਗਈ ਝੋਟੀ ਦੇਖੋ। ਸੋ ਠੀਕ ਹੈ ਪਵਨਦੀਪ, ਲਿਆ ਬਈ।
ਬਾਕੀ ਇਹ ਪੂਰਾ ਜੀਂਦ ਆ ਝੋਟੀਆਂ, ਝੋਟੀ ਦੁੱਧ 12-13 ਕਿਲੋ ਖੁੱਲਾ ਦੇ ਦੂ ਜੇ ਹਿਸਾਬ ਨਾਲ ਪੰਜਾਬ ਦੇ ਕੀ।
ਠੀਕ ਠੀਕ ਹੈ। ਸੋ 12-13 ਕਿਲੋ ਦੁੱਧ ਬਾਈ ਕਹਿੰਦਾ ਵੀ ਇਹ ਖੁੱਲਾ ਦੇ ਜੂਗੀ। ਇਹਦਾ ਰੁੱਖ ਤੁਸੀਂ ਹਵਾਨੇ ਦਾ ਦੇਖ ਸਕਦੇ ਹੋ, ਇਹਦਾ ਢਾਂਚਾ ਦੇਖ ਸਕਦੇ ਹੋ। ਸੋ ਇਹ ਨਗ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਦੋ ਸੀ ਵਿਕਰੀ ਵਾਲੇ, ਤੁਸੀਂ ਤਸੱਲੀ ਕਰਕੇ ਖਰੀਦ ਲਿਓ। ਧੰਨਵਾਦ।